ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦਸ ਨਗ ਲੈ ਕੇ ਆਏ ਆ ਜੀ, ਜਿਨ੍ਹਾਂ 'ਚ ਜਰਸੀ ਆ, ਐਚ ਐਫ ਆ, ਕ੍ਰੋਸ ਆ, ਸਾਹੀਵਾਲ ਆ, ਹਰੇਕ ਪ੍ਰਕਾਰ ਦਾ ਨਗ, ਗਰਲੈਂਡੋ ਵੀ ਆ ਬਾਈ ਦੱਸਦਾ, ਹਰੇਕ ਪ੍ਰਕਾਰ ਦਾ ਨਗ ਤੁਹਾਨੂੰ ਮਿਲੂਗਾ।
ਨੌ ਗਰਲੈਂਡੋ
ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲੂਗਾ।
ਸੌ ਪੰਜ ਵਾਲੀ ਕੁਆਲਿਟੀ।
ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਸੌ ਤਰੇਹਠ ਜੀ।
ਠੀਕ ਹੈ ਵੀਰੇ, ਕਿੰਨੇ ਨਗ ਆ ਜੀ ਅੱਜ?
ਨਾਗ ਦਸ ਸੀ ਬਈ, ਇੱਕ ਵੈੜ ਵੇਚ ਗਈ ਆ, ਨੌ ਰਹਿ ਗਈਆਂ।
ਆ ਸੂਏ ਕਿੰਨੇ ਆ ਚੋਂ?
ਸੂਆ ਇਹਨਾਂ ਚੋਂ ਇੱਕ ਆ, ਬਾਕੀ ਗੱਭਣਾ ਤਿਆਰ ਤਿਆਰ ਤਿਆਰ।
ਬਾਕੀ ਗੱਭਣੀ ਆ, ਤਿਆਰ ਹੀ ਆ। ਠੀਕ ਆ, ਕਿੱਧਰੋਂ ਸ਼ੁਰੂ ਕਰਨਾ ਆਪਾਂ?
ਆਪਾਂ ਗਰਲੈਂਡੋ
ਮੈਂ ਕਹਿੰਦਾ ਜਰਸੀ ਤੋਂ ਕਰ, ਮੈਨੂੰ ਜਰਸੀ ਬਾਹਲੀ ਚੰਗੀ ਲੱਗੀ ਜਾਂਦੀ ਆ, ਬਾਅਦ ਚ ਗਰਲੈਂਡੋ ਦਿਖਾ ਦਿੰਨੇ।
ਇਹ ਤੋਂ ਕਰ।
ਸੂਆ ਕਿੰਨਵਾਂ ਵੀਰੇ?
ਇਹ ਬਈ ਦੂਜਾ ਸੂਆ ਵੈੜ ਸੂੰਦੀ ਹੋਣੀ ਆ।
ਜਾਤ ਬਹੁਤ ਆ, ਵਜਨ ਵੀ ਬਹੁਤ ਆ।
ਜਾਤ ਬਹੁਤ ਆ, ਕੁਆਲਿਟੀ ਵਜਨ ਬਹੁਤ ਆ, ਕੁਆਲਿਟੀ।
ਠੀਕ ਆ, ਕਿੰਨੇ ਦਿਨ ਲੈ ਜੂ?
ਦਿਨ ਬਸ ਪੰਜ ਚਾਰ ਮਸਾਂ ਕੱਢੂ।
ਤਿਆਰੀਆਂ ਚ ਮੰਨ ਕੇ ਆਉਣ।
ਹਾਂ, ਇਹ ਬਈ ਵੈੜ ਆਪਣੀ ਆਪ ਦੀ ਦਿੱਤੀ ਵੀ ਆ ਪਿਛਲੇ ਸਾਲ ਦੀ, ਆਪਦੇ ਪਿੰਡ ਹੀ ਇੱਥੇ ਕੋਠਿਆਂ 'ਚ ਹੀ ਲੋਕਲ ਹੀ।
ਥਣਾ ਦੀ ਲੋਕਲ ਹੀ।
ਹਾਂ, ਤੇ ਇਹਨੇ ਪਹਿਲੇ ਸੂਏ ਤੋਂ ਇਹਨੇ ਪੰਦਰਾਂ ਸੋਲਾਂ ਲੀਟਰ ਦਿੱਤਾ ਗਾਂ ਨੇ ਖੁੱਲਾ ਹੀ।
ਠੀਕ ਆ ਜੀ, ਖੁੱਲਾ ਹੀ।
ਐਰ ਕਿ ਉਹ ਕਹਿੰਦੇ ਵੀਹ ਚ ਆਊਗੇ, ਦੋ ਘੰਟੇ ਟ੍ਰਾਂਜੀਸ਼ਨ ਫੀਡ ਦੇ ਚਾਰੇ ਵੀ ਆ, ਪਰ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਸੌਦਾ ਕਰ ਲੈਣਾ।
ਥਣਾ ਦੇ ਥੱਲੋਂ ਤਾਂ ਨਹੀਂ ਬਹਿ ਕੇ ਉੱਠਦਾ ਕੋਈ?
ਉਹ ਨਹੀਂ ਉੱਠਦਾ, ਆਪਾਂ ਗੱਬਣ ਦੀਆਂ ਧਾਰਾਂ ਮਾਰ ਦਿੰਦੇ ਆ ਇਹਦੀਆਂ।
ਨਹੀਂ, ਗੱਬਨ ਦੀ ਕਾਹਨੂੰ ਮਾਰਨੀ ਆ, ਤੋਰ ਕੇ ਦਿਖਾ ਦੀ।
ਤੋਰ ਦੇ ਬਈ ਬਈ ਜ਼ਿਆਦਾ ਕੁਆਲਿਟੀ ਦਿਖਾ ਮੂੰਹ ਮੱਥੇ ਦੀ।
ਬਰੀਡ ਬਹੁਤ ਹੈ ਜੀ। ਇਹ ਦਿਖਾਉਣੀ ਤਾਂ ਗਰਲੈਂਡੋ ਸੀਗੀ, ਮੈਂ ਕਿਹਾ ਬਾਈ ਨੂੰ ਕਹਿ ਜਰਸੀ ਦਿਖਾ, ਬਾਅਦ ਚ ਗਰਲੈਂਡੋ ਵੀ ਦਿਖਾਉਨੇ ਆ। ਤਿਆਰੀ ਬਹੁਤ ਕਮਾਲ ਦੀ ਕੀਤੀ ਆ। ਬਾਈ ਕਹਿੰਦਾ ਬਾਹਲਾ ਵਹਿਮ ਆ ਤਾਂ ਥਣਾ ਥੁਣਾ ਦਾ, ਤੇ ਆਪਾਂ ਗੱਬਣ ਦੀਆਂ ਵੀ ਧਾਰਾਂ ਮਾਰ ਦਾਂਗੇ।
ਹੌਲੀ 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 ਹੌਲੀ
ਗੱਬਣ ਦੀਆਂ ਤਾਂ ਵੀਰੇ ਕਾਹਨੂੰ ਮਰਾਉਣੀ ਆ। ਬਾਕੀ ਚੈੱਕ ਕਰ ਸਕਦੇ ਹੋ, ਹਵਾਨਾ ਸੋਹਣਾ, ਫਿਟਨੈਸ ਵਾਲਾ, ਥੋੜੀ ਜਿਹੀ ਭਾਲ ਕਰ ਗਈ ਹਨਾ।
ਭਾਲ ਤਾਂ ਬਈ ਹਾਂ ਪਹੂ ਕਰ ਜਾਂਦਾ ਥਾਂ ਸਹਿਜ ਇੱਕੋ ਜਾ ਜਾਵਾਂ
ਲਓ ਜੀ ਚੈੱਕ ਕਰੋ, ਥਣ ਚੈੱਕ ਮੋੜ ਲਈ ਵੀਰੇ ਥੋੜਾ ਜਿਹਾ, ਇੱਕ ਤੁਹਾਨੂੰ ਸਾਈਡ ਤੇ ਦਿਖ ਰਹੀ ਹੋਊਗੀ ਭਾਲ ਆ ਬਾਈ ਦੱਸਦਾ ਥੋੜੀ ਜਿਹੀ, ਬਾਕੀ ਅੱਗੇ ਚੈੱਕ ਕਰ ਲਿਓ, ਬਸ ਗਾਰੰਟੀ ਹੋਊਗੀ।
ਮੋੜ ਲਿਆ ਤੁਹਾਨੂੰ ਤਾਂ ਹੱਥ ਨਾ ਲਾਵੇ ਕੋ ਭਲਾ। ਹਾਂ,
ਠੀਕ ਆ ਵੀਰੇ, ਜਾਤ ਬਰੀਡ ਦੀ ਵੀ ਚੰਗੀ ਆ ਜੀ। ਬਾਕੀ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ, ਜੇ ਕੋਈ ਗੱਭਣ ਪਸ਼ੂ ਹੁੰਦਾ ਤਾਂ ਥਣ ਪਾਸ ਕਰ ਲਿਆ ਕਰੋ, ਜੇ ਕੋਈ ਸੂਇਆ ਸਵਾਇਆ ਹੁੰਦਾ ਤਾਂ ਆਪਦੀ ਚੋ ਲਿਆ ਕਰੋ। ਜਾਇਜ਼ ਲੈਣ ਦੇਣ ਵਾਲੀ ਫਿਕਸ ਡਿਮਾਂਡ।
ਇਹਦਾ ਮੁੱਲ ਕਰ ਉਹਨੂੰ ਬਾਹਠ ਹਜ਼ਾਰ ਕਰਾ ਲਾ, ਅਠਵੰਜਾ ਹਜ਼ਾਰ ਦੀ ਵੇੜ ਹਾਂ ਨਾ ਦੇਣੀ ਆ ਅਠਵੰਜਾ ਦੀ।
ਲੈਣੇ ਕਿੰਨੇ ਆ? ਕਿੰਨੇ ਦੀ? ਅਠਵੰਜਾ ਹਜ਼ਾਰ ਦੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਤੁਸੀਂ ਮਰਜ਼ੀ ਕਰਾ ਲਓ ਜੀ, ਅਠਵੰਜਾ ਹਜ਼ਾਰ ਦੀ ਵੈਟ ਦੇਣੀ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ।
ਇੱਕ ਇਦੂ ਵੀ ਤੋਹਫਾ ਜਰਸੀ ਦਾ, ਇਹਦੇ ਨਾਲ ਇਹਦੇ ਨਾਲੋਂ ਵੀ ਚੰਗੀ ਆ।
ਇਹ ਵੀ ਜਰਸੀ ਦਿਖਾ ਦੇ। ਠੀਕ ਆ ਜੀ, ਇਹ ਦਿਨ ਹਜੇ ਲੈਂਦੀ ਲੱਗਦੀ ਆ ਬਾਈ।
ਇਹ ਲੈਂਦੀ ਆ ਦਿਨ, ਇਹ ਵੱਛੀ ਊਂ ਚੰਗੀ ਵਾਲੀ ਆ।
ਠੀਕ ਆ ਜੀ, ਸੂਆ ਕਿੰਨਵਾਂ ਜੀ?
ਇਹ ਛੇ ਦੰਦ ਵੈੜ ਮੂੰਹ ਤੋਂ ਬਈ, ਸੂਆ ਦੂਜਾ,
ਹਾਂ, ਸੂਆ ਦੂਜਾ ਜੀ। ਠੀਕ ਆ ਜੀ, ਸਮਾਂ ਕਿੰਨਾ ਲੈਂਦੀ ਆ ਜੀ?
ਸਮਾਂ ਪੰਜ ਚਾਰ ਦਿਨ ਕੱਢ ਜੂਗੀ ਵੱਛੀ, ਉਹਦੇ ਨਾਲੋਂ ਬਾਹਲੀ ਚੰਗੀ ਆ,
ਠੀਕ ਹੈ ਜੀ। ਰੰਗ 'ਚ ਬਹੁਤ ਫਰਕ ਆ ਬਾਈ, ਇਹ ਗੋਲਡਨ 'ਚ ਆ ਗਈ, ਉਹ ਥੋੜੇ ਜਿਹਾ ਬਲੈਕ ਭਾਅ 'ਚ ਆ ਜਾਂਦੀ ਆ ਜੀ। ਬਾਕੀ ਤਿਆਰੀ ਇਹ ਵੀ ਸੋਹਣੀ ਕਰਦੀ ਹੁੰਦੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਨਿੱਗਰ ਬਾਹਲੀ ਆ।
ਸਹੀ ਗੱਲ ਹੈ ਜੀ, ਸਮੀ ਭਲੀ ਇਹ ਵੀ ਚੰਗੀ ਆ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਈ ਸਤਾਰਾਂ ਅਠਾਰਾਂ ਲੀਟਰ ਹੀ ਦੁੱਧ ਹੋਣਾ ਚਾਹੀਦਾ ਵੈੜੇ, ਉਹਦੇ ਨਾਲ ਚੰਗੀ ਵਾਲੀ ਆ।
ਠੀਕ ਆ, ਜਾ ਜਾਤ ਚੰਗੀ ਆ, ਬਾਕੀ ਬਰੀਕੀਆਂ ਬਹੁਤ ਨੇ।
ਹਾਂ,
ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਪਰਖ ਉਹਨਾਂ ਨੂੰ ਵੀਰੇ ਜ਼ਿਆਦਾ ਹੋਊਗੀ। ਤਿਆਰੀ ਸੋਹਣੀ ਕਰਦੀ ਹੁੰਦੀ ਆ, ਬਲ ਢਿੱਲਾ ਹਵਾਨੇ 'ਚ ਬਹੁਤ ਨੇ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਫੇਸ ਕੁਆਲਿਟੀ ਸੋਹਣੀ ਹੈ ਜੀ, ਚੈੱਕ ਕਰ ਸਕਦੇ ਹੋ। ਜਮਾ ਫਿਕਸ ਜੀ ਡਿਮਾਂਡ
ਇਹਦਾ ਵੀ ਬਾਹਠ ਹਜ਼ਾਰ, ਸੱਠ ਦੀ ਦੇ ਦਾਂਗੇ ਯਾਰ।
ਬਾਹਠ ਹਜ਼ਾਰ।
ਹਾਂ, ਸੱਠ ਦੀ ਦੇ ਦਾਂਗੇ
ਜੋੜਾ ਲੈ ਜੇ ਸੱਜਣ ਕੋਈ।
ਬਸ। ਜੋੜੇ ਵਾਲਾ ਭਾਈ ਆ, ਵੈੜ ਚੰਗੀ ਭਾਲੀ, ਇਹਦਾ ਮੁੱਲ ਤਾਂ ਭਲਾ ਪੈਂਹਠ ਹਜ਼ਾਰ ਕਰ ਲਾ, ਤਾਂ ਹੀ ਵਿਕ ਜਾਂਦਾ ਵੈੜ ਨੂੰ।
ਸਹੀ ਗੱਲ ਆ ਜੀ, ਜਿੱਦੇ ਜਮਾ ਸੂਪੀ ਜਾਂ ਜਮਾ ਤਿਆਰ ਹੋ ਗਈ ਉਹਦੇ ਤੁਹਾਨੂੰ ਵੀ ਪਤਾ ਵੀਰੇ ਕਿਹੜੇ ਭਾਅ ਵਿਕਣੀ ਆ ਜੀ।
ਹਾਂ, ਵੱਛੀ ਤੇ ਰੁਕ, ਵੱਛੀ ਉੱਤੋਂ ਪਿੱਠ ਪੁੜੇ ਦੀ ਵਿਖਾ, ਰੁਕ ਵਾਲੇ ਚੰਗੇ ਆ।
ਅੱਜ ਤੁਹਾਨੂੰ ਜਾਇਜ਼ ਜੀ ਮਿਲ ਜਾਣੀ ਹੈ। ਸਹੀ ਗੱਲ ਆ ਜੀ। ਬਾਕੀ ਰੰਗ ਪ੍ਰਿੰਟ ਵੀਰੇ ਪੂਰਾ ਚੰਗਾ, ਬਲ ਢਿੱਲਾ ਹਵਾਨੇ ਚ ਬਹੁਤ ਨੇ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੁਣਾ।
ਜਾਓ ਲਿਆ ਕਰ ਲੈਂਡੋ
ਗਰਲੈਂਡੋ ਲਿਆ ਵੀਰੇ ਹੁਣੇ, ਸੱਠ ਹਜ਼ਾਰ ਇਹ ਦੋ ਨੰਬਰ ਦੀ ਡਿਮਾਂਡ ਆ। ਰੇਟ ਵੀਰੇ ਕੋਈ ਫਿਕਸ ਨਹੀਂ ਹੁੰਦਾ, ਮਾਣ ਤਾਣ ਸੱਜਣ ਦਾ ਆਏ ਗਏ ਵੀਰ ਦਾ ਜ਼ਰੂਰ ਹੁੰਦਾ ਹੁੰਦਾਗਾ। ਗਰਲੈਂਡੋ ਲਓ ਜੀ, ਗਰਲੈਂਡੋ ਕਿਹੜੀ ਗਰਲੈਂਡੋ ਆ? ਆ
ਇੱਧਰਲੀ ਉਹ ਇੱਧਰਲੀ।
ਨਾਗਾ ਗਿਆ ਤਿੰਨ ਨੰਬਰ, ਸੂਆ ਕਿੰਨਵਾਂ ਵੀਰੇ?
ਹੂੰ, ਸੂਆ ਇਹ ਦੂਜਾ ਦੱਸਿਆ ਮਾਲਕ ਨੇ, ਤੀਜਾ ਮੰਨ ਲੈ।
ਜਿਹੜਾ ਮਰਜ਼ੀ ਮੰਨ ਲੈ।
ਰੋਕ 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 ਰੋਕ,
ਪਹਿਲਾਂ ਦੱਸ, ਡਰਦੇ ਹੁੰਦੇ ਲੋਕੀ ਇਹ ਤੋਂ ਥੋੜਾ ਜਿਹਾ। ਲੈ ਇਹ ਤਾਂ ਐਚ ਐਫ ਨਾਲੋਂ ਵੀ ਠੰਡੀ ਨਿਕਲੀ ਬਾਈ। ਲਓ ਜੀ, ਕਦੇ ਥਰਾਂ ਨੂੰ ਨਹੀਂ ਭਲਾ ਉਹ ਹੋਰ ਪਾਸੇ ਹੱਥ ਮਾਰੀ ਚੱਲਾਂ, ਇਹ ਨਹੀਂ ਛੱਡ ਮਾਰ ਜੂ।
ਕਿਤੇ ਮਰ ਜਾ, ਮੂੰਹ ਵਿਖਾ ਕਿੰਨਾ ਸੋਹਣਾ,
ਠੀਕ ਹੈ ਜੀ, ਲੈ ਚੱਲੀਏ ਇੱਧਰ ਨੂੰ। ਗਰਮੀਆਂ ਦਾ ਤੋਹਫਾ, ਦੁੱਧ ਉਹ ਮੱਝਾਂ ਵਰਗਾ, ਠੰਡੀ ਸੀਲ ਹੈ, ਗਾਈਆਂ ਨਾਲੋਂ ਵੀ ਚੰਗੀ ਹੈ ਜੀ।
ਲੇਵਾ ਹੀ ਬਹੁਤ ਲੱਗਾ ਗਾਂ ਨੂੰ।
ਬਾਕੀ ਕਿੰਨੇ ਕੁ ਦਿਨ ਕੱਢਦੀ ਹੈ ਵੀਰੇ ਹਜੇ?
ਦਿਨ ਬਸ ਪੰਜ ਚਾਰ ਆਈ ਹੋਈ ਆ, ਨਵਾ ਕੇ ਹਟਿਆ ਜੇ, ਗਿੱਲੀ ਪਈ ਆ।
ਠੀਕ ਹੈ ਜੀ, ਤਾਜੀ ਉਤਰੀ ਹੈ, ਗਿੱਲੀ ਆ ਥੋੜੀ ਜਿਹੀ, ਮੌਸਮ ਵੀ ਠੰਡ ਦਾ।
ਹਾਂ, ਲੰਮੀ ਲੈ ਚੱਲ ਬਾਈ ਜੀ, ਲੰਮੀ ਲੈ ਚੱਲ।
ਬਾਕੀ ਥਣ ਪੂਰਾ ਮੋਟਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਤਿਆਰੀ ਸੋਹਣੀ ਕਰਦੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਤਾਂ ਬਈ ਯਾਰ ਐਵੇਂ ਝੂਠ ਮਾਰੀ ਜਾ ਕੇ ਘੋਲਵੋਂ ਗਾਂ ਲਈ ਆ, ਦੁੱਧ ਤਾਂ ਅਗਲੇ ਨੇ ਅਠਾਰਾਂ ਕਿਲੋ ਦੱਸਿਆ, ਉਹ ਸੋਲਾਂ ਕਿਲੋ ਮੰਨ ਕੇ ਸੌਦਾ ਕਰ ਲਈ।
ਠੀਕ ਹੈ, ਪਰ ਹੋਊ ਵੀ ਮੱਝਾਂ ਵਰਗਾ,
ਪਰ ਵੱਡੀ ਬਹੁਤ ਆ, ਕੱਦ ਬਹੁਤ ਆ, ਛੋਟੀ ਜੀ ਨਹੀਂ।
ਮੱਝਾਂ ਵਰਗਾ ਹੋਊਗਾ। ਮੋੜ ਲਿਆ ਵੀਰੇ।
ਇਧਰ ਮਾੜਾ ਪਾਸੇ ਹੋ ਕੇ ਇੱਥੋਂ ਵਿਖਾ ਦੂਰੋਂ ਮਾੜੀ ਗਾਂ ਸਾਰੀ,
ਲਓ ਜੀ, ਇਧਰਲੇ ਪਾਸੇ ਧੁੱਪੇ ਜੇ ਕਰ ਲਈ ਮਾੜਾ ਜਿਹਾ ਚਮਕਣ ਦੇ, ਲੈ ਚੱਲ ਗਾਂਹ ਨੂੰ, ਗਾਂਹ ਨੂੰ ਤੋਰ ਲਾ, ਗਾਂਹ ਨੂੰ ਤੋਰ ਲਾ। ਬਾਕੀ ਓਕੇ ਵੀਰੇ, ਡਨ। ਥਣ ਪੂਰਾ ਮੋਟਾ ਲੱਗਿਆ ਵਾ ਮੱਝਾਂ ਵਰਗਾ, ਦੁੱਧ ਵੀ ਹੋਊ ਵੀਰੇ ਮੱਝਾਂ ਵਰਗਾ, ਚੰਗੀ ਆ।
ਇਧਰ ਨੂੰ ਮੂੰਹ ਕਰਾ।
ਦਿਨ ਜ਼ਰੂਰ ਲੈ ਜੂ ਪੰਜ ਚਾਰ, ਇੱਕ ਦੋ ਦਿਨ ਵੱਧ ਘੱਟ ਹੋ ਸਕਦੇ ਆ ਜੀ। ਸੂਆ ਜਿਹੜਾ ਮਰਜ਼ੀ ਮੰਨ ਲਓ ਜੀ, ਦੂਜਾ ਮੰਨ ਲਓ, ਤੀਜਾ ਮੰਨ ਲਓ, ਤੁਹਾਡੀ ਇੱਛਾ। ਭਾਅ ਕਿੱਦਾਂ ਕਾ
ਇਹਦਾ ਮੁੱਲ ਨਹੀਂ ਕਰਨਾ, ਮੁੱਲ ਪੰਜਾਹ ਕਰਾ ਲਾ, ਪਚਵੰਜਾ ਕਰਾ ਲਾ, ਅੜਤਾਲੀ ਹਜ਼ਾਰ ਦੀ ਵੈਟ ਦੇ ਦਾਂਗੇ, ਵਿੱਚੋਂ ਛੋਟ ਛੱਪਾ ਹੋ ਜੂ।
ਆਫਰ 'ਚ ਅਠਾਰਾਂ ਕਿਲੋ ਵਾਲੀ ਮੱਝ ਲੈਣ ਉੱਠ ਜਾ, ਢਾਈ ਲੱਖ ਦੀ ਆਊ, ਤੇ ਪਰ ਇਹਨੇ ਮੱਝਾਂ ਵਰਗਾ ਦੁੱਧ ਹੀ ਪਿਆ ਦੇਣਾ।
ਹਾਂਜੀ, ਹੂੰ, ਵੈਟ ਚੰਗੀ ਵੇ, ਐ ਨਹੀਂ। ਇੱਧਰ ਵੇਖ, ਇਹ ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ,
ਲਓ ਜੀ, ਚੈੱਕ ਕਰ ਲਓ, ਤੋਰ ਦੀ ਵੀਰੇ।
ਇਹ ਖੂਬੀਆਂ ਵਾਲੀਆਂ ਐ।
ਖੂਬੀਆਂ ਯਾਰ ਬਾਈ, ਦੁੱਧ ਤਾਂ ਚੱਲ ਸੇਵਾ ਦਾ ਹੁੰਦਾ, ਪਸ਼ੂ ਠੰਡਾ ਹੋਵੇ, ਜਿਹੜਾ ਕੋਈ ਮਰਜ਼ੀ ਚੋਈ ਜਾਵੇ, ਆਏ ਨਹੀਂ ਬੰਦਾ ਚੋਲੇ, ਬੁੜੀ ਚੋਲੇ, ਜਵਾਕ ਚੋਲੇ, ਪਸ਼ੂ ਠੰਡਾ ਹੋਵੇ।
ਵੱਡੀ ਬਾਲੀ ਆ, ਛੋਟੀ ਜੀ ਨਹੀਂ, ਆਏ ਨਹੀਂ ਵੀ ਛੋਟੀ ਜੀ।
ਦੁੱਧ ਤਾਂ ਜਿੰਨਾ ਆਪਾਂ ਵੀਰੇ ਪਾਲਾਂਗੇ ਓਨਾ।
ਨਹੀਂ ਤਾਂ ਨਹੀਂ ਤਾਂ ਪਸ਼ੂ ਦੂਜੇ ਘਰੇ ਆ ਕੇ ਊਂ ਡਰ ਜਾਂਦਾ।
ਹਾਂਜੀ
ਆਹ ਵੇਲਾ ਗਿੱਲੀ ਪਈ ਆ ਹਜੇ, ਹੁਣੇ ਲਿਆ ਕੇ ਨਵਾ ਕੇ ਹੀ ਹਟੇ ਆ ਗਾਂ ਨੂੰ।
ਠੀਕ ਹੈ ਵੀਰੇ।
ਮਿੰਟ ਪੰਜ ਹੀ ਹੋਏਗਾ ਉਤਰੀ ਨੂੰ।
ਹਾਂ, ਅੜਤਾਲੀ ਹਜ਼ਾਰ ਰੁਪਇਆ ਡਿਮਾਂਡ ਆ।
ਹਾਂਜੀ, ਅੜਤਾਲੀ ਹਜ਼ਾਰ।
ਠੀਕ ਆ ਵੀਰੇ, ਨਗ ਹੋ ਗਏ ਆਪਣੇ ਤਿੰਨ। ਤੇ ਸਾਹੀਵਾਲ ਦਿਖਾਉਣੀ ਆ, ਤਿਆਰੀ ਬੜੀ ਕਮਾਲ ਦੀ ਕਰੀ ਫਿਰਦੀ ਆ।
ਚੌਥੇ ਨੰਬਰ ਤੇ ਸਾਹੀਵਾਲ ਦਾ ਤੋਹਫਾ ਵਿਖਾਉਣਾ ਹੈ।
ਸੂਆ ਕਿੰਨਵਾਂ ਵੀਰੇ?
ਸੂਆ ਪਲੂਣ ਵੱਛੀ ਸੁੰਦੀ, ਦੰਦੋਂ ਦੋ ਦੰਦ ਆ, ਤੋਰ ਦੇ।
ਦੰਦੋ ਜੀ? ਤੋਰ ਦੇ। ਫਿਟਨੈਸ ਬਾਹਲੀ ਆ ਹਵਾਨੇ ਦੀ, ਕੁਆਲਿਟੀ ਵੀ ਬਹੁਤ ਆ ਤੇ ਫਿਟਨੈਸ ਵੀ ਬਹੁਤ।
ਹੂੰ ਠੰਡੀ ਸੀਲ ਵਾਲੀ ਆ।
ਠੰਡੀ ਗਾਰੰਟੀ ਆ।
ਮੈਂ ਕਹਿੰਦਾ ਆਈਂ ਬਹਿ ਕੇ ਵਿਖਾਓ ਥੱਲੇ, ਰੁਕ ਜਾ ਇੱਕ ਮਿੰਟ ਮਾੜਾ ਇੱਧਰ ਨੂੰ ਲਿਆਉਣ ਦੇ।
ਠੀਕ ਆ, ਹੋਰ ਨਾ ਮੱਥੇ ਨੂੰ ਆਵੇ ਛੱਡ।
ਨਹੀਂ ਨਹੀਂ, ਮੈਂ ਤਾਂ ਭੋਗ ਤੋਂ ਆਇਆ ਕਰਕੇ ਤਾਂ ਮੈਂ ਲੀੜੇ ਨਾਲ ਲਵੇੜ ਦੇ ਇੱਥੇ ਰੋਕ ਕੇ ਰੋਕ ਕੇ।
ਠੀਕ ਆ ਜੀ, ਅੱਜ ਦਾ ਪ੍ਰੋਗਰਾਮ ਚ ਆ ਫਿਰ ਹੈ।
ਹੂੰ ਹੂੰ ਨਹੀਂ ਜਲੇਬੀਆਂ।
ਜਲੇਬੀਆਂ 'ਚ ਹੱਥ ਆ ਕਿ ਲੱਡੂਆਂ 'ਚ? ਠੀਕ ਆ, ਲੈ ਚੱਕ ਕਰੋ ਜੀ ਚੈੱਕ, ਠੰਡੀ ਸੀਲ ਉਪਰਾ ਕਰਦੀ ਆ ਥੋੜਾ ਜਿਹਾ ਥਾਂ, ਥੋੜਾ ਜਿਹਾ ਥਣ ਮੋਟਾ ਪੂਰਾ ਟੌਪ ਦਾ ਲੱਗਿਆ ਵਾ, ਮੋਟਾ ਮੋਟਾ ਥਣ ਜੀ, ਕੁਆਲਿਟੀ ਬਹੁਤ ਆ।
ਬਾਕੀ ਠੰਡੀ ਸੀਲ ਤਾਂ ਅੰਤ ਤੋਂ ਪੁੱਜ ਗਿਆ, ਮੈਂ ਮਰਜੀ ਬੈਠਾ ਰਹਿ, ਓਪਰਾ ਵੀ ਨਹੀਂ ਕਰਦੀ, ਐਂ ਬਹਿ ਜਾ ਥੱਲੇ ਇਹਦੇ। ਲੈ ਚੱਲ ਉਧਰ ਨੂੰ।
ਇਹ ਵੀ ਵੀਰੇ ਗਰਮੀਆਂ ਦਾ ਤੋਹਫਾ ਹੀ ਆ, ਜੇ ਗਰਮੀਆਂ ਦੇ ਤੋਹਫੇ ਜ਼ਿਆਦਾ ਲਈ ਫਿਰਦਾ ਤੂੰ।
ਹਾਂ
ਦੇਖ ਸਕਦੇ ਹੋ ਹਵਾਨਾ ਫਿਟਨੈਸ ਵਾਲਾ। ਪਹਿਲੇ ਸੂਏ ਕਿੰਨਾ ਬਾਜੂ ਵੀਰੇ?
ਬਈ ਜਿਹੜੇ ਹਿਸਾਬ ਨਾਲ ਲੇਵਾ ਦੁੱਧ ਪੰਦਰਾਂ ਕਿਲੋ ਚਵਾਊਗਾ।
ਹੱਕ ਆ ਦੇ ਬਾਹਲਾ ਨਹੀਂ ਕੋਈ ਪੰਦਰਾਂ ਕਿਲੋ ਬਾਹਲਾ ਨਹੀਂਗਾ, ਚੰਗੀ ਆ ਵੈੜ।
ਵੱਡੀ ਆ ਬੈੜ,
ਬਾਕੀ ਬਾਈ ਦੱਸਦਾ ਕਿ ਦੰਦੋਂ ਦੋ ਦੰਦ ਹੀ ਆ ਤੇ ਦੋ ਦੰਦ ਹਜੇ ਹਾਈਟ ਵੀ ਤੁਹਾਨੂੰ ਪਤਾ ਹੋਰ ਕਰੂ, ਵਜਨ ਵੀ ਹੋਰ ਵਧਾਊਗੀ। ਬਾਕੀ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਜਿਵੇਂ ਕੋਈ ਮਰਜ਼ੀ ਝੂਟੀ ਜਾਵੇ।
ਕੋਈ ਚੱਕਰ ਹੀ ਨਹੀਂ ਉਹੋ ਜਿਹਾ ਜਮਾਂ ਹੀ ਆ।
ਲੈਣ ਦੇਣ ਜੀ ਵਾਲੀ ਡਿਮਾਂਡ।
ਲੈਣ ਦੇਣ ਵਾਲੀ ਮੁੱਲ ਇਹਦਾ ਕੁਹ ਕਰਾ ਲਾ ਬਰਾੜਾ, ਇਹ ਵੈੜ ਛਪੰਜਾ ਹਜ਼ਾਰ ਦੀ ਦੇਣੀ।
ਠੀਕ ਹੈ ਜੀ, ਛਪੰਜਾ ਦੀ ਹੋ ਜੂ ਮਾਨਤਾਨ?
ਹਾਂ, ਕੋਈ ਆਹ ਵੈੜ ਛਪੰਜਾ ਹਜ਼ਾਰ ਦੀ ਏਡੀ ਵੱਛੀ ਦੇ ਕੇ ਵਿਖਾਵੇ।
ਨਹੀਂ ਦਿੰਦਾ ਬਾਈ ਕੋਈ। ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਜਾਇਜ਼ ਮਾਣ ਤਾਣ ਜ਼ਰੂਰ ਹੋ ਜਾਊਗਾ। ਨਹੀਂ ਦੇਣੀ ਵੀਰੇ ਕਿਸੇ ਨੇ, ਉਹ ਵੀ ਦੋ ਦੰਦ ਬੱਚਾ, ਸੱਠ ਪੈਂਹਠ ਹਜ਼ਾਰ ਤੋਂ ਥੱਲੇ ਕੋਈ ਨੇੜੇ ਨਹੀਂ ਹੋਣ ਦਿੰਦਾ ਵੀਰੇ। ਨਾਗ ਹੋ ਗਏ ਆਪਣੇ ਚਾਰ ਵੀਰੇ।
ਹਾਂ, ਪੰਜਵੇਂ ਨੰਬਰ ਤੇ ਪਲੂਣ ਵੈੜੀ ਐਚ ਐਫ,
ਆ ਵੀ ਲਿਆ ਫਿਰ ਇੱਧਰ ਨੂੰ, ਇਹ ਫਿਰ ਐਚ ਐਫ ਚ ਲਿਆਂਦੀ ਹੈ। ਤਿਆਰੀ ਇਹਦੀ ਵੀ ਚੰਗੀ ਹੈ। ਇਹ ਦੰਦੋਂ ਕਿਵੇਂ ਆ ਵੀਰੇ?
ਇਹ ਚਾਰ ਦਾ
ਇਹ ਚਾਰ ਦੰਦ ਆ, ਵੱਡੀ ਆ ਵੈੜ ਵੀਰੇ। ਬਾਕੀ ਚੈੱਕ ਕਰ ਸਕਦੇ ਹੋ, ਮੋਟਾ ਥਣ, ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਹੈ ਜੀ, ਫਿਟਨੈਸ ਵਾਲਾ ਹਵਾਨਾ। ਕਿੰਨਾ ਕੁ ਪਾਜੂ ਵੀਰੇ?
ਚੌਦਾਂ ਪੰਦਰਾਂ ਸੋਲਾਂ ਇੱਥੇ ਚ ਆ ਜਾਊ।
ਚੌਦਾਂ ਪੰਦਰਾਂ। ਦੁੱਧ ਤਾਂ ਵੀਰੇ ਸੇਵਾ ਦਾ ਹੁੰਦਾ, ਇਹ ਅੰਦਾਜ਼ਾ ਹੀ ਹੁੰਦਾ, ਬਾਕੀ ਤੁਸੀਂ ਆਪਦੇ ਸਮਝ ਨਾਲ ਲੈ ਲੈਣੇ।
ਵੱਡੀ ਬਾਹਲੀ ਆ ਬੱਚੀ।
ਦੰਦੋਂ ਬਾਈ ਦੱਸਦਾ ਕਿ ਚਾਰ ਦੰਦ ਆ ਜੀ। ਵਜਨ ਵਜੂਦ ਵੀ ਚੰਗਾ, ਸੰਭੀ ਪਲੀ ਵੀ ਚੰਗੀ ਆ, ਸੋਹਣਾ ਮੋਟਾ ਥਣ ਆ ਜੀ, ਚੈੱਕ ਕਰ ਸਕਦੇ ਹੋ ਜੀ।
ਆ ਜਾ ਗਾਨੇ,
ਚਾਰ ਹੀ ਥਣ, ਫੋੜ ਸ਼ੰਗ ਭੋਰਾ ਵੀ ਨਹੀਂ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਇਹ ਬਾਈ ਕਹਿੰਦਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਕਿੰਨੇ ਨਾਗ ਹੋ ਗਏ ਵੀਰੇ ਆਪਣੇ?
ਆਪਣੇ ਪੰਜ ਕੁ ਹੋ ਗਏ।
ਛੇਵਾਂ ਨਾਗ ਕਿਹੜਾ ਦਿਖਾਉਣਾ ਜੀ?
ਛੇਵਾਂ ਵੱਡੀ ਵੈੜ ਵਿਖਾ ਦਿੰਦੇ ਔਰਲੀ।
ਠੀਕ ਹੈ ਜੀ, ਕਰੋ ਸੰਗ।
ਆਹ ਸੂਆ ਤੀਜਾ,
ਲਓ ਜੀ, ਸੂਆ ਕਿੰਨਵਾਂ ਜੀ? ਵੱਡੀ ਆ ਵੈੜ, ਵਜਨ ਵਾਲੀ ਆ। ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਵੀ ਪੱਚੀ ਛੱਬੀ ਲੀਟਰ ਦਿੱਤਾ ਵਾ ਬੈੜ। ਮੈਂ ਐਵੇਂ ਕਹੀ ਜਾਵਾਂ ਝੂਠ ਮਾਰੀ ਜਾਵਾਂ, ਫਾਰਮ ਚੋਂ ਲਈ ਆ। ਸਾਡੇ ਇੱਥੇ ਹੱਥ ਆ ਬੰਦੇ ਦਾ ਬੋਨੇ ਚੌਂਕ 'ਚ, ਮੈਥੋਂ ਗਾਂ ਗੂਆਂ ਲੈ ਜਾਂਦੇ ਆ, ਦੇ ਵੀ ਦਿੰਦੇ ਮੈਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਤੋਂ ਗਾਂ ਲਏ ਦੁੱਧ ਪੱਚੀ ਛੱਬੀ ਕਿਲੋ ਗਾਂ ਦਾ ਚਵਾਇਆ ਵਾ।
ਠੀਕ ਹੈ ਜੀ।
ਹਾਂ, ਬਾਕੀ ਤੋੜ ਕੇ ਵਿਖਾਉਣ ਦਾ ਵੱਡੀ ਬਾਹਲੀ ਆ ਵੈੜ।
ਵੱਡੀ ਆ ਵੈੜ, ਤੋਰ ਦੇ। ਅੰਗ ਵੀ ਕਰਾਓ ਤਾਂ ਸੰਘਣਾ ਹੋਊ ਦੁੱਧ ਮੱਝਾਂ ਵਰਗਾ ਵੀਰੇ।
ਹਾਂ
ਥਣ ਕੱਲਾ ਕੱਲਾ ਨਿਖੜਵਾ ਥਣ ਵੀ ਬੇਫਿਕਰ ਹੋ ਜੇ ਥਣਾਂ ਵਾਲੇ ਪਾਸੋਂ ਭਾਰ ਵਿੱਚ ਸਾਰੇ ਪਸ਼ੂਆਂ ਦੇ।
ਗਰੰਟੀ ਆ ਸਾਰੇ ਪਸ਼ੂਆਂ ਦੀ ਯਾਰ, ਜਿਹੜੀ ਗੱਲ ਆ ਥਣਾ ਥੁਣਾ ਦਾ ਬੇਚੈਨ ਹੋ ਜਾ।
ਠੀਕ ਹੈ ਜੀ,
ਜਿਹੜੀਆਂ ਗਾਂਆਂ ਆਪਣੇ ਘਰੇ ਦੋ ਦੋ ਦਿਨ ਰਹਿ ਗਈਆਂ ਨਾ, ਉਹਦਾ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਭਾਰ ਕੱਢਦੀ ਆ, ਕੀ ਆ ਕੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਇਹਦੀ ਫਿਰ ਛੋਟੀ ਜਿਹੀ ਡਿਮਾਂਡ।
ਇਹਦਾ ਮੁੱਲ ਤਾਂ ਆਪਣਾ ਪਝੱਤਰ ਹਜ਼ਾਰ ਕਰਾ ਲਾ, ਪਰ ਇਹ ਵਹਿੜ ਦੇਣੀ ਆ ਜਿਹੜੀ ਵੈਸੇ ਜੇਬ 'ਚ ਪਾਉਣੀ ਆ, ਅਠਵੰਜਾ ਹਜ਼ਾਰ ਦੀ ਦੇਣੀ ਆ।
ਠੀਕ ਹੈ ਜੀ,
ਹਾਂ।
ਅਠਵੰਜਾ ਹਜ਼ਾਰ। ਦੁੱਧ ਬਾਜੂ ਖੁੱਲ੍ਹਾ ਹੀ।
ਹੂੰ।
ਵੱਡੀ ਆ ਵੈੜ ਵੀਰੇ, ਸੂਆ ਤੀਜਾ, ਹਵਾਨਾ ਵਾਕਈ ਵੱਡਾ ਜੀ, ਪੱਚੀ ਛੱਬੀ ਕਿਲੋ ਦਾ ਰਿਕਾਰਡ ਆ। ਜਿਹੜੇ ਹਿਸਾਬ ਨਾਲ ਤਿਆਰੀ ਆ ਦਿੱਤਾ ਵੀ ਹੋਊ, ਦਿਨ ਹਜੇ ਕੱਢ ਜੂ ਪੰਜ ਚਾਰ ਦਿਨ।
ਮੂੰਹ ਮੱਥਾ ਵਿਖਾ ਵਹਿੜ ਦਾ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਅੰਗ ਕ੍ਰੋਸ ਆ ਜਾਂਦਾ ਜੀ। ਫਾਇਦਾ ਇਹ ਹੋ ਜਾਣਾ ਬਈ ਗਰਮੀ ਇਹਨੇ ਮਨਾਉਣੀ ਨਹੀਂ ਤੇ ਫੈਟ ਆਊਗੀ ਚੰਗੀ।
ਹੂੰ ਹੂੰ।
ਲੈ ਚੱਲੇ ਵੀਰੇ ਬੈਕ ਸਾਈਡ ਤੋਂ। ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਅੱਗੇ ਵੀਰੇ ਸੱਤ ਨੰਬਰ ਨਾਲ ਸੂਈ ਦਿਖਾ ਦਿੰਦੇ ਆ।
ਆ ਵਹਿੜ
ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਵਹਿੜ, ਰਾਤ ਦੀ ਸੂਈ ਆ।
ਬੱਚਾ ਕੀ ਹੈ?
ਵੱਛਾ।
ਬਾਹਲਾ ਚੰਗਾ ਟੀਕਾ, ਬੱਚਾ ਬਾਹਲਾ ਸੋਹਣਾ, ਚੈੱਕ ਕਰੋ ਬੱਚੀ ਹੁੰਦੀ,
ਵੱਛਾ ਬੜਾ ਸੋਹਣਾ ਹੈ। ਟੀਕਾ ਦੱਸਿਆ ਸੀ, ਕਹਿੰਦੇ ਬਹੁਤ ਚੰਗਾ ਭਰਾਇਆ ਹੈ।
ਬੱਚਾ ਆ ਗਿਆ ਮਗਰ।
ਸੀ ਵੱਛਾ।
ਚੱਲ ਕੋਈ ਗੱਲ ਨਹੀਂ, ਰੱਬ ਦੇ ਰੰਗ ਆ।
ਵਹਿੜ ਵੀ ਬਹੁਤ ਚੰਗੀ ਹੈ। ਹੂੰ।
ਠੀਕ ਹੈ ਜੀ। ਜੇਰ ਦੀ ਸਾਫ
ਜੀ ਇਹਦੀ ਗਾਰੰਟੀ ਆ, ਵੀਡੀਓ ਬਕਾਇਦਾ ਬਣਾਈ ਵੀ ਆ।
ਕਿੰਨਾ ਬੋਲਾ ਕੱਢਿਆ ਜੀ?
ਬੋਲਾ ਵੀ ਤੜਕੇ ਪਹਿਲੀ ਚਵਾਈ ਚ ਕੱਢਿਆ ਸਾਢੇ ਪੰਜ ਛੇ ਕਿਲੋ। ਔਰ ਟਾਈਮ ਵਿਖਾ ਦੇ ਚੋਣ ਦਾ, ਹਜੇ ਤੱਕ ਗਾਂ ਚੋਈ ਤੋਂ ਦੋ ਤਿੰਨ ਘੰਟੇ ਹੋਏ ਫਿਰ।
ਉਹ ਜੇ ਤਾਂ ਬਈ ਟਾਈਮ ਹੀ ਸਾਢੇ ਕੁ ਨੌ ਦਾ ਹੋਇਆਗਾ, ਬਾਹਲਾ ਨੀ ਟਾਈਮ ਹੋਇਆ ਜੀ। ਥਣਾਂ ਦੀ ਡਨ ਆ ਜੀ,
ਥਣਾਂ ਦੀ ਗਾਰੰਟੀ ਆ ਵਹਿੜ ਸਾਰੀਆਂ ਵਹਿੜਾਂ ਚੋਂ ਵਹਿੜ ਇਹ ਚੰਗੀ ਆ, ਤੁਰੂਗੀ ਉਦੋਂ ਦਾ ਸੂ ਅੰਦਰ ਖੜੀ ਦੱਸਦੀ ਆ।
ਸੰਭੀ ਭਲੀ ਆ, ਨਿੱਗਰ ਆ ਵੈੜ ਪੂਰੀ, ਆਏ ਨੀ ਗੇ ਬਈ ਥੱਕੀ ਹੰਬੀ ਆ, ਫੁੱਲ ਨਿੱਗਰ ਆ, ਨਾਲੇ ਤਾਜੀ ਸੂਈ ਆ, ਸੂਆ ਵੀ ਨੀ ਮੰਨਿਆ ਕਰਮ ਵਾਲੀ ਨੇ ਕੋਈ, ਆਏ ਨੀ।
ਬਹੁਤ ਵੱਡੀ ਵਹਿੜ ਆ।
ਸਹੀ ਗੱਲ ਆ ਜੀ। ਪਹਿਲੀ ਚਵਾਈ ਚ ਸਾਢੇ ਪੰਜ ਕਿਲੋ ਕੱਢਿਆ ਬਾਈ ਦੱਸਦਾ, ਥਣ ਸੋਹਣੇ ਸਾਈਜ਼ ਦਾ, ਗੈਪ ਤੇ ਲੱਗਿਆ ਵਾ।
ਵੰਨ ਪੁੱਤ।
ਇਹਦੀ ਡਿਮਾਂਡ ਵੀਰੇ
ਇਹਦਾ ਮੁੱਲ ਬਹੱਤਰ ਹਜ਼ਾਰ ਆ ਜੀ।
ਹੋ ਜੂ ਮਾਨਤਾਨ ਜੀ?
ਮਾਨ ਤਾਨ ਹੋ।
ਠੀਕ ਆ ਜੀ। ਇਹਦਾ ਮੁੱਲ ਬਾਈ ਕਹਿੰਦਾ ਬਹੱਤਰ ਹਜ਼ਾਰ ਰੁਪਇਆ। ਨਗ ਹੋ ਗਏ ਸੱਤ, ਅੱਠ ਤੇ ਨੌ ਰਹਿ ਗਏ ਵੀਰੇ।
ਸੱਤ।
ਅੱਠਵੇਂ ਕਿਹਦੀ ਆ?
ਸਾਹੀਵਾਲ ਵੱਛੀ ਸਾਹਮਣੇ ਖੜੀ, ਦੋ ਦੰਦ।
ਪਲਾਉਣੀ ਆ ਹੈ, ਰੰਗ ਵਾਲਾ ਚੰਗ ਚੰਦਰਾ।
ਹੂੰ ਹੂੰ।
ਕਿੰਨਾ ਸਮਾਂ ਲੈਂਦੀ ਹੈ?
ਬਾ ਪੰਜ ਛੇ ਦਿਨ ਮਸਾਂ ਕੱਢੂਗੀ।
ਠੀਕ ਆ ਜੀ, ਪੰਜ ਛੇ ਦਿਨ ਬਾਈ ਦੱਸਦਾ ਲੈ ਜੂ।
ਹਾਂ
ਚੰਗੀ ਆ ਵੈੜ, ਕੱਦ ਵਾਲੀ ਆ।
ਹਾਂਜੀ। ਇਹ ਵੈੜ ਦੇ ਦਾਂਗੇ ਸਾਢੇ ਤਰਵੰਜਾ ਹਜ਼ਾਰ ਦੀ ਫਿਕਸ, ਠੀਕ ਆ।
ਠੀਕ ਹੈ ਜੀ।
ਮਾਲ ਹੋਊਗਾ ਜ਼ਿਆਦਾ, ਕੋਈ ਵੀਡੀਓ ਵੇਂਦਾ ਨਹੀਂ।
ਵੀਡੀਓ ਬਾਹਲੀ ਲੰਬੀ ਹੋ ਗਈ, ਬਾਰਾਂ ਤੇਰਾਂ ਮਿੰਟਾਂ ਦੀ ਵੀਡੀਓ ਹੋ ਗਈ।
ਖੜੀ ਪੁੱਤੇ।
ਇਹਦੀ ਵੀ ਤੋਰੇ ਤੂਰੇ ਦੀ ਓਕੇ ਆ ਜੀ?
ਸਾਰੀਆਂ ਗਾਰੰਟੀ ਹੋ, ਵੀਡੀਓ ਬਕਾਇਦਾ ਮੰਗਾ ਲੇ ਵੀ।
ਠੀਕ ਆ ਜੀ। ਲਓ ਜੀ, ਚੈੱਕ ਕਰ ਲਓ। ਤੇ ਆਹ ਨੌ ਨੰਬਰ ਵੀਰੇ,
ਇਹ ਨੌ ਨੰਬਰ ਵੈੜ ਕੱਚੀ ਆ, ਦਸ ਦਿਨ ਦੀ ਵੈੜ, ਪਿੱਛੋਂ ਵਿਖਾ ਕੀ ਚੀਜ਼ ਆ ਲੇਵੇ ਦੀ।
ਲਓ ਜੀ ਚੈੱਕ ਕਰੋ। ਠੀਕ ਆ ਜੀ।
ਇਹ ਦੇ ਦਾਂਗੇ ਵੈੜ ਸਤਵੰਜਾ ਹਜ਼ਾਰ ਦੀ।
ਇਹ ਸਤਵੰਜਾ ਹਜ਼ਾਰ ਹੋ ਜੂ ਮਾਨਤਾਨ।
ਹਾਂ, ਮਾਨ ਤਾਨ ਹੋ।
ਬਾਕੀ ਜਿਹਨੂੰ ਨਾ ਕੋਈ ਪਸੰਦ ਆਊ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।